ਹਾਂਜੀ ਗਾਇਸ, ਅੱਜ ਅਸੀਂ ਜਾ ਰਹੇ ਹਾਂਗੇ ਗੁਰੂ ਘਰ, ਜਿਹੜਾ ਮਤਲਬ ਸਾਡੇ ਘਰ ਦੇ ਨੇੜੇ ਆ। ਸਾਨੂੰ ਵੀ ਨਹੀਂ ਪਤਾ ਕਿੱਥੇ ਆ, ਪਰ ਵੀ ਅਸੀਂ ਦੇਖਦੇ ਹਾਂ ਵੀ ਜਿੱਥੇ ਤੁਰ ਕੇ ਜਾਇਆ ਜਾਵੇ। ਤੇ ਅੱਜ ਅਸੀਂ ਸਰਚ ਕਰ ਕਰਕੇ ਚੱਲਾਂਗੇ, ਹਨਾ ਅਰਸ਼?
ਚਲੋ
ਮੈਂ ਵੀ
ਜਿਹੜੇ ਬੰਦੇ ਨੂੰ ਪਤਾ ਉਹ ਸਾਡਾ ਫੋਨ ਨਹੀਂ ਚੱਕ ਰਿਹਾ, ਕਿਉਂਕਿ ਉਹ ਇੱਥੋਂ ਮੂਵ ਹੋ ਚੁੱਕਿਆ। ਉਹੀ ਜਾ ਕੇ ਆਇਆ ਸੀ ਪਹਿਲੀ ਵਾਰ ਇੱਥੇ, ਤੇ ਹੁਣ ਅਸੀਂ ਜਾ ਰਹੇ ਹਾਂ। ਦੇਖੋ ਕੀ ਬਣਦਾ। ਇਹਦੀ ਨਾਲ ਸੈਰ ਹੋ ਜੂਗੀ ਆ ਮੁੰਡੇ ਦੀ। ਇਹਨੂੰ ਆਇਆ ਵੀ ਛੇਤੀ ਦਿਨੇ ਘਰੋਂ ਬਾਹਰ ਨਿਕਲਾਂ, ਜਾਈ ਚੱਲਾਂ ਜਾਈ ਚੱਲਾਂ।
ਉਹ ਚਲੋ ਯਾਰ, ਪੈਰਾਂ 'ਚ ਚੱਪਲਾਂ ਨੂੰ ਹੱਥ ਸਾਰੇ ਮੈਨੂੰ ਪਤਾ ਤੁਹਾਨੂੰ ਰੁਕ ਜਾ।
ਤਾਂ ਕਰਕੇ ਹੁਣ ਅਸੀਂ ਇਹਨੂੰ ਤੋਰ ਤੋਰ ਕੇ ਲੈ ਕੇ ਜਾ ਰਹੇ ਹਾਂ। ਜਿੱਦਾਂ ਆ ਮੈਡਮ ਸਾਨੂੰ ਲੈ ਕੇ ਜਾ ਰਹੀ ਆ ਸਰਚ ਕਰ ਕਰਕੇ।
ਫਾਸਟ ਭੱਜ ਲਓ ਯਾਰ, ਐਂ ਤਾਂ ਕਰਕੇ
ਉਧਰ ਉਧਰ ਸੂਟੇ ਵੱਜ
ਕਿੱਧਰ ਨੂੰ ਆ?
ਚਲੋ।
ਰਹੇ ਨੇ, ਬੀੜੀਆਂ ਪੀਤੀਆਂ ਜਾ ਰਹੀਆਂ ਨੇ, ਸੁਭ ਕਾਰਜ ਹੋ ਰਿਹਾ ਹੈਗਾ। ਕਿੰਨੇ ਵੱਜ ਰਹੇ ਆ ਵੈਸੇ?
ਚੌਵੀ ਮਿੰਟ ਲੱਗਣਗੇ ਪੂਰਾ।
ਅਸੀਂ ਕਿੰਨੇ ਵਜੇ ਆ ਰਹੇ ਹਾਂ? ਕਿੰਨੇ ਵਜੇ ਉੱਠੇ ਆ? ਕਿੰਨੇ ਵੱਜ ਗਏ ਜਸ਼ਨ?
ਦੇਖ ਲਾ।
ਤੂੰ ਦੇਖ, ਮੈਂ ਇੱਥੋਂ ਦੇਖਿਆ ਨਹੀਂ ਗਿਆ, ਤਾਈਓ ਤੇ ਤੈਨੂੰ ਕਿਹਾ। ਮਿਲਿਆ ਰਸਤਾ ਅਰਸ਼?
ਕਿੱਧਰ ਨੂੰ ਜਾ ਰਹੇ ਹੋ? ਦੇਖ ਰਹੀ ਹਾਂ।
ਬਸ ਉਹੀ ਕਿਹੜਾ ਕੱਢਿਆ ਨੇ ਸਾਰੇ ਕਿਤੇ, ਨਾਲੇ ਨੌਲੇਜ ਹੀ ਮਿਲ ਜੂ ਮਾੜੀ ਮੋਟੀ।
ਤਿੰਨ ਪੰਜਾਹ।
ਜਿੱਦਾਂ ਘਰ ਦੇਖੋ, ਇਹ ਸਾਰੇ ਨਾਲੋਂ ਅਜੀਬ ਲੱਗਦੇ ਆ ਮੈਨੂੰ ਆ ਦੋਨੇ ਘਰ।
ਲਿਖ ਦੇ ਇਹ ਇਹ ਤਾਂ ਹੁਣ ਇੱਧਰ ਨੂੰ ਦਿਖਾ ਰਿਹਾ, ਜਦੋਂ ਪਹਿਲਾਂ ਮੈਂ ਦੂਜੇ ਨੂੰ ਸੁਣ ਲਾ।
ਉਹ ਵਾਲਾ ਉਦੋਂ ਵੀ ਅਜੀਬ ਜਿਹਾ ਪਿਛਲਾ। ਦੇਖੋ ਗਾਈਜ਼, ਅਸੀਂ ਆ ਗਏ ਆ ਜੰਗਲ 'ਚ ਤੇ ਆ ਜਾਨਵਰ ਫਿਰਦਾ ਸੀ
ਕਿੱਥੇ ਆ?
ਕਿੱਥੇ ਕਰਦਾ ਉਹ ਮਰੀ ਜਾਂਦੀ ਹੈ, ਕੀ ਅੱਖਾਂ ਤੋਂ
ਆ this one this one. ਦੇਖੋ ਜੰਗਲ ਹੀ ਜੰਗਲ ਆ ਚਾਰੇ ਪਾਸੇ। ਇੰਨਾ ਬਾਹਲਾ ਜ਼ਿਆਦਾ ਲੰਬਾ ਜੰਗਲ ਆਗਾ, ਇਹ ਪਾਰ ਕਰਕੇ ਅਸੀਂ ਜਾ ਰਹੇ ਹਾਂ।
ਆਹ ਦੇਖੋ ਜਾਨਵਰ
ਦੇਖੋ, ਹਾਏ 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 ਅਰਸ਼, ਡਰ ਲੱਗ ਰਿਹਾ ਜਿੱਦਾਂ। ਪਾਰਕ ਹੈ ਇੱਧਰ ਗਾਈਸ, ਇਹ ਸ਼ਾਰਟਕਟ ਆ ਪਾਰਕ ਨੂੰ ਜਾਣ ਦਾ। ਤਾਂ ਕਰ ਇਹ ਸਕੂਲ ਵਾਲਿਆਂ ਦਾ ਤਾਂ ਨਹੀਂ ਉਹ ਜਵਾਕਾਂ ਵਾਲਾ, ਕਿ ਵੈਸੇ ਹੀ ਆ ਉਹ ਸਾਰਾ ਪਾਰਕ ਜਾਂ ਜਿੱਥੇ ਆਪਾਂ ਜਾ ਰਹੇ ਹਾਂ ਸਕੂਲ ਆ?
ਸਕੂਲ ਆ ਉੱਥੇ।
ਹਾਂ। ਹਾਂਜੀ ਗਾਇਸ, ਤੇ ਅਸੀਂ ਮੱਥਾ ਟੇਕ ਕੇ ਲੰਗਰ ਛਕ ਕੇ ਆ ਗਏ ਸੀਗੇ ਤੇ ਬਹੁਤ ਜ਼ਿਆਦਾ ਸ਼ਾਂਤੀ ਹੈ ਇੱਥੇ।
ਇੱਥੇ ਦੇਖੀ ਸੂਰਜ ਚਮਕਦੀ ਦੇਖਣੇ, ਚੰਦ ਹੀ ਦੇਖਦੀ ਨਹੀਂ ਆ।
ਤੇ ਹੁਣ ਅਸੀਂ ਕੋ ਇੱਥੇ ਆਇਆ ਕਰਾਂਗੇ ਕਿਉਂਕਿ ਘਰ ਦੇ ਨੇੜੇ ਆ ਤੇ ਜਦੋਂ
ਸੂਰਜ ਹੈ ਹੀ ਨਹੀਂ ਇੱਥੇ।
ਆਇਆ ਮਨਪ੍ਰੀਤ, ਹੁਣ ਨਾ ਉੱਥੇ ਬੈਠਣ ਦੀ ਜਗ੍ਹਾ ਹੈਗੀ ਆ, ਆਏ ਆਪਾਂ ਬੈਠ ਕੇ।
ਮਰਜ਼ੀ ਆ ਜਾ। ਤੇ ਮਤਲਬ ਬਹੁਤ ਵਧੀਆ ਲੱਗਿਆ। ਪਾਰਕ 'ਚ ਹੈਗੀ ਆ,
ਉਹ ਦੇਖ ਉਧਰ ਬੈਠਣ ਵਾਲੀ ਜਗ੍ਹਾ ਤੇ ਫੋਟੋ ਖਿਚਾਉਣ ਆ ਜਾ।
ਆਪਾਂ ਧੁੱਪੇ ਖੜਦੇ ਆ ਯਾਰ।
ਠੀਕ, ਇੱਥੇ ਪਾਰਕ ਵੀ ਆ ਗਾਇਸ।
ਮਾਰੋ ਤੇਰੀ ਮਾਲ ਨੂੰ ਕਰ।
ਉਹ ਗੁੱਸਾ ਹੋ ਰਿਹਾ ਬੰਦਾ, ਉਹ ਕਹਿੰਦਾ ਮੈਨੂੰ ਹੋਰ ਘੁਮਾ ਕੇ ਲਿਆ, ਹੋਰ ਕਿਤੇ ਲੈ ਕੇ ਚੱਲੋ। ਅਸੀਂ ਆਖਿਆ ਅੱਜ ਦਾ ਅੱਜ ਦੇ ਲਈ ਇੰਨਾ ਹੀ
ਸੂਰਜ ਵੀ ਉਹ ਦੇਖ ਲਓ।
ਆ। ਇੱਧਰ ਸਕੂਲ ਆ ਗਾਇਸ, ਆ ਹੈਗਾ ਇਹਨਾਂ ਦਾ ਗਰਾਊਂਡ, ਉੱਥੇ ਬੱਚੇ ਖੇਡ ਰਹੇ ਨੇ।
ਪਹਿਲੇ ਪਹਿਲੇ ਦਿਨ ਅਸੀਂ ਇੱਥੇ ਆ ਗਏ।
ਪੌੜੀਆਂ ਚੜੋ ਜਵਾਕ ਉਹਦੇ
ਪ੍ਰਾਇਮਰੀ ਸਕੂਲ ਆ ਇਹ ਜਿੱਦਾਂ ਹਨਾ ਇਹ?
ਹੁਣ ਆਉਣ ਲੱਗ ਗਏ, ਗਰਮੀਆਂ ਆਉਣ ਲੱਗ ਗਏ ਨੇੜੇ ਨੇੜੇ।
ਹੁਣ ਆਏ ਨੇ ਵੈਸੇ, ਜਦੋਂ ਅਸੀਂ ਦਸੰਬਰ ਚ ਆਏ ਸੀ ਉਦੋਂ ਇੱਥੇ ਕੁਛ ਨਹੀਂ।
ਤੈਨੂੰ ਜਵਾਕ ਨੂੰ ਬੈਠਿਆ ਕਰਨਗੇ।
ਆ ਦੇ ਵਾਟਰਫਲਾਈਜ਼ ਦੇਖੋ, ਫਿਸ਼ਾਂ ਟੰਗੀਆਂ ਪਈਆਂ ਨੇ ਜਿੱਦਾਂ ਇੱਥੇ, ਉਹਦੇ ਟੰਗੀਆਂ ਪਈਆਂ ਉਹ ਜਾਲੀ ਤੇ ਉਹਦੇ।
ਕੀ ਆ? ਕੀ ਟੰਗੀਆਂ ਵੀ? ਕੀ ਆ ਉਹ?
ਕੁਛ ਨਹੀਂ।
ਬਟਰਫਲਾਈ।
ਹਾਂ, ਬਟਰਫਲਾਈ ਜਿੱਦਾਂ।
ਉਹ ਕਿਹੜਾ ਅਸੀਂ ਆ।
ਹਾਂ ਨਾ। ਗਾਇਸ, ਅਸੀਂ ਪਹੁੰਚ ਗਏ ਹਾਂ ਗਰਾਊਂਡ ਦੇ ਵਿੱਚ। ਦੇਖੋ ਸਾਰੇ ਬੱਚੇ ਇੱਥੇ ਆਏ ਨੇ। ਆਹ ਬਿਲਡਿੰਗ ਆ ਸਕੂਲ ਦੀ।
ਆਹ ਵਾਲਾ। ਅਰਸ਼ ਕਹਿੰਦੀ ਆਪਾਂ ਖੇਡੀਏ, ਪਰ ਇਹ ਇੰਨੇ ਜ਼ਿਆਦਾ ਐਕਸਪਰਟ ਨੇ ਵੀ ਅਸੀਂ ਬੇਇੱਜ਼ਤੀ ਕਰਾਵਾਂਗੇ ਇਹਨਾਂ ਨਾਲ ਖੇਡ ਕੇ। ਆਹ ਦੇਖੋ ਗਾਇਸ, ਕਿੰਨਾ
ਪੈਰ ਲਾ ਕੇ ਦੇਖਣ ਲੱਗ ਰਹੇ ਨੇ।
ਮਿਹਨਤ ਕਰੋ ਮਿਹਨਤ, ਤੁਸੀਂ ਵੀ ਐਂ ਬਣਾ ਲਓ।
ਸੋਹਣਾ ਬਣਾਇਆ ਹੋਇਆ। ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ। ਆਹ ਦੇਖੋ ਮੂਹਰੇ। ਅਸੀਂ ਚਾਰ ਪਤਾ ਨਹੀਂ ਕਿੱਧਰ ਨੂੰ ਰਹੇ ਆ, ਉਹੀ ਤੁਰੇ ਆਉਣੇ ਆ ਬਸ।
ਜੋ ਕੁੜੀਆਂ ਆਪਾਂ ਵਾਹਵਾ ਵਾਹਵਾ ਸਾਲ ਹੋ ਗਏ ਹਨਾ, ਆਪਾਂ ਪੂਰੀ ਮਿਹਨਤ ਕਰੀ ਹਨਾ, ਆਪਾਂ ਵੀ ਐਂ ਰਹਿਣ ਲੱਗ ਜਾਂਗੇ।
ਆਪਾਂ ਇੱਥੇ ਤਾਂ ਸਾਰੀ ਜ਼ਿੰਦਗੀ ਨਹੀਂ ਕੰਜਰ ਸਿਆਪਾ ਮੁੱਕਦਾ।
ਸਾਰੀ ਉਮਰ ਦੀ ਝਾੜੂ ਮਾਰਦਾ, ਸਾਰੀ ਉਮਰ ਦੀ ਘਰ
ਇੱਥੇ ਤਾਂ ਆਈਂ ਲੱਗੇ, ਜਿਹੜੇ ਪੀਆਰ ਨੇ ਉਹਨਾਂ ਨੂੰ ਵੀ ਪੁੱਛ ਕੇ ਦੇਖਣ ਵਾਲਾ ਵੀ ਕੀ
ਨਾ ਨਾ, ਇਹ ਤਾਂ ਕੁਛ ਨਹੀਂ, ਮਿਹਨਤ ਕਰਨੀ ਪੈਂਦੀ ਆ। ਅੱਗੇ ਗੱਲ ਕਰ ਵੀ ਬਹੁਤ ਜ਼ਿਆਦਾ।
ਜਾ ਜਾ ਮੋਮ ਜਿੱਦਾਂ।
ਆਪਾਂ ਹੋਰ ਹੋਰ ਕੰਮ ਭਾਲੋ ਹੁਣ।
ਦੇਖੋ ਗਾਇਸ, ਕਿੰਨੇ ਸੋਹਣੇ ਘਰ ਆ।
ਜਿੱਦਾਂ ਕਿੱਦਾਂ ਕਿ ਬਹੁਤ ਮਿਹਨਤ ਕਰਨੀ ਪੈਂਦੀ ਆ।
ਘਰ ਤੇ ਲਿਖ ਕੇ ਲਾ ਦੇ ਕੋਈ ਵੀ ਫ੍ਰੀ ਆ, ਆਪਣਾ ਟੱਬਰ ਮਿੰਟ ਲਾਵੇ ਵੜਨ ਨੂੰ। ਜਿਹੜੇ ਅਰਸ਼ ਬੜੇ ਹੋਣਗੇ ਉਹਨਾਂ ਨੂੰ ਕੱਢਣ ਨੂੰ ਵੀ, ਹਨਾ। ਤੇ ਅਸੀਂ ਨਾਲ ਦੀ ਨਾਲ ਮਤਲਬ ਚੈੱਕ ਕਰ ਰਹੇ ਹਾਂ, ਹਜੇ ਤਾਂ ਕੋਈ ਚੀਜ਼ ਨਹੀਂ ਮਿਲੀ ਜਿਹੜੀ ਫ੍ਰੀ ਕੱਢੀ ਪਈ ਹੋਵੇ ਬਾਹਰ।
ਜੇ ਕਿਸੇ ਨੇ ਘਰ ਤੇ ਜਾਣੇ ਹੋਵੇ ਹਨਾ, ਵੀ ਕਿਸੇ ਨੇ ਕਿਸੇ ਦੇ ਘਰ
ਮੈਨੂੰ ਲੱਗਦਾ ਸੋਚਣਾ ਮੈਨੂੰ ਐ ਲੱਗ ਰਿਹਾ ਹੈਗਾ ਵੀ ਮੈਂ ਤੇ ਅਰਮਾਨ ਉਦਣ ਸ਼ਾਇਦ ਸੀ ਇੱਧਰ ਆਏ।
ਪਰ ਹਨਾ ਕਿੰਨਾ ਸੋ- ਬਹੁਤ ਸੋਹਣਾ।
ਕੁੜੀਏ, ਮੈਂ ਕਿਹਾ ਜੇ ਨਾ, ਮੈਂ ਕਿਹਾ ਜੇ ਆਪਣੇ ਟੱਬਰ ਨੂੰ ਕਹਦੇ ਕੋਈ ਵੀ ਸਾਡੇ ਕਿਸੇ ਦੇ ਘਰ ਤੇ ਕਿਸੇ ਨੇ ਕਬਜ਼ਾ ਕਰ ਲਿਆ ਹੋਵੇ ਹਨਾ, ਵੀ ਇਹਨਾਂ ਨੂੰ ਤੁਸੀਂ ਕੱਢ ਦੋ, ਤੁਸੀਂ ਰਹਿ ਪਓ, ਘਰ ਤੁਹਾਡਾ ਹੀ ਤੁਹਾਡਾ, ਆਪਾਂ ਮਿੰਟ ਲਾਵਾਂਗੇ ਕੱਢਣ ਨੂੰ।
ਇਹੀ ਲੈ ਕੇ ਜਾ ਰਹੀ ਆ, ਮੁੜ ਜਾਂਗੇ ਬਈ। ਸਾਨੂੰ ਐ ਤਾਂ ਰਸਤਾ ਪਤਾ ਮਾੜਾ ਮੋਟਾ ਜਿਹਾ। ਪਹਿਲੀ ਵਾਰ ਆਈ ਆ ਮੈਂ ਤਾਂ, ਇਹ ਤਾਂ ਆਈ ਹੋਈ ਆ, ਚੜੇ ਲੜਾਈ ਹੋਈ ਆ ਜਿੱਦਾਂ ਇੱਧਰ। ਹਾਂ, ਸਾਰੇ ਜਾਣੇ ਰਲ ਕੇ।
ਵੈਸੇ ਦੇਖੀ, ਵੈਸੇ ਦੇਖ ਗਾਇਸ, ਦੇਖੋ ਇੰਨਾ ਜ਼ਿਆਦਾ ਟਰਸਟ ਉਹ ਵੀ ਮੇਰੇ ਤੇ। ਮੈਂ ਮੈਂ ਭਲਾਈ ਬੈਠੀ ਹਾਂ ਬਸ, ਇੱਧਰ ਨੂੰ ਤੁਰੀ ਜਾਂਦੇ, ਨਾਲ ਨਾਲ ਫੋਲੋ ਕਰੀ ਜਾਂਦੇ।
ਅਸੀਂ ਇਹਦੇ ਮਗਰ ਤੁਰੀ ਜਾ ਰਹੇ ਹਾਂ। ਉਹਦੇ ਚੁਰਾਸੀ ਐਵਨਿਊ ਆ ਗਿਆ। ਅਸੀਂ ਪਹਿਲੀ ਵਾਰ ਆ ਰਹੇ ਹਾਂ ਗਾਇਸ।
ਦੇਖ ਲਾ,
ਆਹ ਦੇਖ, ਇੱਥੇ ਐ ਵੀ ਨਹੀਂ ਲਿਖਿਆ ਵਾ।
ਮੈਪ ਮੂਪ ਵੀ ਇੰਨੇ ਯੂਜ਼ ਕਰਨਾ ਨਹੀਂ ਆਉਂਦਾ ਸਾਨੂੰ ਦੋਨਾਂ ਨੂੰ ਹੀ।
ਇਹਨੂੰ ਕਿਹਾ ਮੈਂ ਮੈਪ ਦੇਖ ਲਾ,
ਮੈਪ ਦੇਖੀ ਜਾਂਦੇ ਆ ਹੁਣ।
ਅਸੀਂ ਐਵੇਂ ਹੀ ਬਸ ਤੀਰ ਤੁੱਕਾ ਜਿਹਾ ਹੀ ਚਲਾਉਣੇ ਹੁੰਦੇ ਆ।
ਦੇਖ ਲਓ ਕੋਈ ਚੀਜ਼ ਚੂਜ਼। ਹਾਏ, ਮੈਂ ਤਾਂ
ਇੱਕ ਅੱਧੀ ਵਾਰ ਵੀ ਅਸੀਂ ਗਲਤ ਵੀ ਵਗ ਗਏ ਸੀ ਕਿਸੇ ਪਾਸੇ, ਪਰ ਫਿਰ ਵੀ ਅਸੀਂ ਕਿਸੇ ਨੂੰ ਪੁੱਛ ਕੇ ਮਤਲਬ ਸਹੀ ਆ ਗਏ ਸੀਗੇ।
ਘਰ ਲਈ ਲੈਂਦੇ
ਉਦੋਂ ਅਸੀਂ ਗਵਾਚੇ ਵੀ ਰਾਤ ਨੂੰ ਸੀਗੇ, ਹੁਣ ਨਹੀਂ ਗਵਾਚੇ। ਹੁਣ ਅਸੀਂ ਵੀ ਮਤਲਬ ਜਾਂਦੇ ਨਹੀਂ ਬਾਹਲਾ ਕਿਤੇ ਵੀ, ਜਿੱਥੇ ਜਿੱਥੇ ਸਾਨੂੰ ਪਤਾ ਸਿਰਫ ਉੱਥੇ ਉੱਥੇ ਜਾਂਦੇ ਆ।
ਸਾਨੂੰ ਨਹੀਂ ਇੱਧਰ ਸਾਨੂੰ ਅੱਛਾ ਇੱਧਰ ਦਾ ਹੁਣ ਦਾ ਹੈਗਾ।
ਜਾਂ ਘੁੰਮਣ ਜਾਂਦੇ ਆ ਤਾਂ ਫਿਰ ਐਕਸਪਰਟ ਬੰਦਿਆਂ ਨਾਲ ਜਾਂਦੇ ਆ, ਹਨਾ। ਇਹਨੂੰ ਵੀ ਸਿਖਾ ਦਾਂਗੇ ਬਸ ਇਹਦੇ ਬਾਰੇ।
ਮੇਰੇ ਵਰਗਿਆਂ ਨੂੰ।
ਇਹਨੂੰ ਆਏ ਆ, ਇਹ ਨਾ ਇੰਡੀਆ ਤੋਂ ਆ ਕੇ ਜੀ ਨਹੀਂ ਲੱਗ ਰਿਹਾ।
ਹੁਣ ਗਾਇਸ ਆਪਾਂ ਸੜਕ ਪਾਰ ਕਰਨੀ ਹੈ।
ਐਕਸਪੀਰੀਅੰਸ ਸ਼ੇਅਰ ਕਰੇਗਾ ਆਪਦਾ ਵੀ ਕੀ ਰਿਹਾ ਤੇਰਾ ਹੁਣ? ਇਹ ਕਹਿੰਦਾ ਮੇਰਾ ਐਂ ਜੀ ਕਰਦਾ ਵੀ ਛੇਤੀ ਦਿਨ ਇੰਡੀਆ ਵਗ ਜਾ,
ਮੇਰੇ ਹਿਸਾਬ ਨਾਲ ਇੱਧਰ ਗੋਰੇ ਰਹਿੰਦੇ
ਹੋਰ
ਕਿਉਂਕਿ ਇਹਦਾ ਜੀ ਨਹੀਂ ਲੱਗ ਰਿਹਾ ਇੱਥੇ।
ਵੱਧ। ਇਹ ਮਨਪ੍ਰੀਤ ਹਨਾ, ਇੱਧਰ ਗੋਰੇ ਰਹਿੰਦੇ।
ਬਸ ਇਹਨੂੰ ਆਏ ਆ ਵੀ ਇਹਨੂੰ ਬਾਹਰ ਹੀ ਲਈ ਚੱਲੀ ਅਸੀਂ।
ਮਨਪ੍ਰੀਤ, ਇੱਧਰ ਪੰਜਾਬੀ ਘੱਟ ਹੈ, ਗੋਰੇ ਵੱਧ ਰਹਿੰਦੇ ਆ।
ਤੈਨੂੰ ਕਿਉਂ ਪਤਾ?
ਤੈਨੂੰ ਕੀ ਪਤਾ
ਦੀਦਾ ਨੀਗਾ।
ਦੀਦਾ ਕੀ ਦੇਖਣ ਨੂੰ ਕੀ ਆ, ਹਨਾ ਵੀ।
ਕਿੱਥੇ ਗੋਰਾ?
ਆਏ ਲੈ ਗੋਰੇ ਦੇਖ, ਇੱਧਰ ਦੇਖ, ਸਫਾਈ ਵੀ ਕਿੰਨੀ ਆ।
ਹੂੰ
ਲਾ ਬੱਚੀ ਬਣੇ ਆ, ਸਫਾਈ ਸਫਾਈ ਤਾਂ ਆਪਣੇ ਵੀ ਬਹੁਤ ਆ। ਇਹ ਐਸੀ ਸਫਾਈ ਤਾਂ ਆਪਣੇ ਵੀ ਬਹੁਤ
ਆਪਣੇ ਘਰ ਦੇ
ਕੀ ਪਤਾ ਬਾਹਰ ਬਾਹਰ ਸਫਾਈ ਹੋਵੇ, ਅੰਦਰ ਆਪਣੇ ਵਾਂਗੂ।
ਆ। ਗੰਦ, ਹਾਂ ਉਹ ਦੇਖ ਗੰਦ ਪਿਆ ਉਧਰ, ਪੱਤੇ ਖਿਲਰੇ ਪਏ ਨੇ। ਆਹ ਆ ਇੱਕ ਸੌ ਅਠਾਹਠ ਤੇ ਆ ਗਏ ਅਰਸ਼ ਆਪਾਂ।
ਬੱਬੇ ਬੁੱਬੇ ਦਾ ਫੁੱਟੋ ਤੂੰ ਚੀਜ਼
ਠੀਕ ਆ ਜੀ।
ਉਹਦੇ ਬੂ।
ਚਲੋ ਗਾਇਸ, ਦੇਖਦੇ ਆਂ ਪਹਿਲਾਂ ਸਹੀ ਵਗ ਜੀ ਅਸੀਂ। ਹਾਂਜੀ ਗਾਇਸ, ਆਹ ਨਾ ਬਾਕਸਸ ਨੇਗੇ, ਇਹਨਾਂ ਦੀ ਚਾਬੀ ਆਪਣੇ ਘਰ ਦੇ ਓਨਰਾਂ ਕੋਲੇ ਹੁੰਦੀ ਆ ਵੀ ਮਤਲਬ ਆਪਾਂ ਨੂੰ ਕੋਈ ਵੀ ਚਿੱਠੀ ਵਗੈਰਾ ਆਉਂਦੀ ਹੈ ਨਾ, ਕੁਛ ਵੀ ਆਉਂਦਾ ਗਾ ਤਾਂ ਉਹ ਵੀ ਉਹ ਚਾਬੀ ਅਹ, ਲੈ ਕੇ ਖੋਲ ਕੇ ਵੀ ਆਪਾਂ ਨੂੰ ਫੜਾ ਦਿੰਦੇ ਹੁੰਦੇ ਨੇ। ਆਹ ਸਾਰੇ ਨੰਬਰ ਨੇ ਤੇ ਇਹਨਾਂ ਦੀਆਂ ਚਾਬੀਆਂ ਓਨਰਾਂ ਕੋਲ ਹੁੰਦੀਆਂ ਨੇ, ਘਰਦਿਆਂ ਕੋਲੇ।
ਕੁੜੀ ਘਰ
ਜਿਹਨੂੰ ਜਿਹਨੂੰ ਅਸੀਂ ਫੋਲੋ ਕਰ ਰਹੇ ਹਾਂ ਵੀ ਹਾਂ ਮੈਪ ਦੇ ਕੇ ਸਾਨੂੰ ਲਈ ਜਾ ਰਹੀ ਹੈ, ਤੇ ਆਪ ਇਹ ਖੁਦ ਫੋਨ ਤੇ ਲੱਗੀ ਪਈ ਆ।
ਮੈਂ ਤਾਂ ਬਲੌਕ
ਅਸੀਂ ਇਹਦੇ ਵੀ ਮਗਰ ਖਾਉਣਿਆਂ ਵਾਂਗੂ ਮਗਰ ਤੁਰੇ ਆ ਰਹੇ ਆ। ਆ ਇਹ ਵੀ ਪਹਿਲੀ ਵਾਰ ਹੈ, ਪਰ ਸਾਨੂੰ ਆਏ ਆ ਜੇ ਰੋਲਾਂਗੇ ਵੀ ਘਰ ਦੇ ਕੋਲ ਹੀ ਰੋਲਾਂਗੇ, ਕਿਉਂਕਿ ਅਸੀਂ ਘਰ ਦੇ ਨੇੜੇ ਤੇੜੇ ਆ। ਉਹ ਅਸੀਂ ਵਾਹਵਾ ਤੁਰੇ ਆਏ, ਆਲੇ ਦੁਆਲੇ ਤੁਰੇ ਫਿਰਦੇ ਆ।
ਕੱਟ ਕੇ ਲਾ ਦੇ।
ਫਿਰ ਹੁਣ ਜੇ ਉਹ ਲੈ ਕੇ ਜਾਊਗੀ ਫੇਰ ਹੀ ਆ।
ਅਰੇ ਦੋ ਮਾਰ ਦੇ।
ਹੇ ਚੜੇਲ, ਆਪਾਂ ਤੁਰੀ ਵੀ ਗਲਤ ਜਾ ਰਹੇ ਆ ਮੈਨੂੰ ਲੱਗਦਾ ਹੈ ਕਿ ਨਹੀਂ, ਆਪਾਂ ਗਲਤ ਤੁਰੀ ਜਾ ਰਹੇ ਆ।
ਕਿੰਨੇ ਪਾਗਲਾ ਉਹ ਇੰਨਾ
ਉਧਰ ਰਸਤਾ ਤਾਂ ਤੁਰਨ ਵਾਲਾ ਤਾਂ ਹੈਗਾ, ਇੱਧਰ ਤਾਂ ਹੈ ਨੀ।
ਜਾ ਰਹੇ ਆਪਾਂ ਸਾਫ ਥਾਂ ਕਿੰਨਾ ਪਿਆ ਉਧਰ।
ਕੀ? ਹਾਂ, ਆਪਾਂ ਗਲਤ ਆ ਰਹੇ ਆ, ਮੈਂ ਕਹੀ ਤੇ ਜਾ ਰਹੀ ਆ।
ਚੱਲ ਫਿਰ ਭੱਜ ਲਾ।
ਹੁਣ ਟੱਪ ਕੇ ਗਾਇਸ ਰੂਲ ਤੋੜਦੇ ਹੋਏ ਗਏ ਲੋਕ ਲੋਕ ਰੂਲ ਤੋੜਦੇ ਹੋਏ ਆ।
ਮੈਂ ਚੱਕ ਕੇ ਦਿਖਾਵਾਂ।
ਅਸੀਂ ਹਜੇ ਘਰੇ ਵੀ ਨਹੀਂ ਪਹੁੰਚੇ ਤੇ ਇਹਦਾ ਫਿਰ ਤੋਂ ਇਹਨੇ ਸਟੋਰੀ ਪਾਈ ਸੀ ਇੱਕ, ਉਹੀ ਦੁਬਾਰੇ ਦੁਬਾਰੇ ਸੁਣੀ ਜਾਂਦੀ ਆ।
ਮੈਨੂੰ ਸੋਹਣੀ ਲੱਗ ਰਿਹਾ ਗਾਣਾ, ਸੋਹਣਾ ਲੱਗ ਰਿਹਾ।
ਰਿਪੀਟ ਹੀ ਚੱਲਦੀ ਗਾਇਸ, ਫਿਰ ਜਿੰਨਾ ਚਿਰ ਉਹ ਨਹੀਂ ਹੁੰਦੀ, ਡਿਲੀਟ ਨਹੀਂ ਹੁੰਦੀ, ਓਨਾ ਚਿਰ ਚੱਲਦੀ ਆ, ਓਨਾ ਚਿਰ ਸੁਣੀ ਜਾਂਦੀ ਆ। ਇਹਨੂੰ ਫੋਲੋ ਨਾ ਕਰਿਓ, ਤੁਹਾਡਾ ਵੀ ਜੀ ਅੱਕ ਜੂ ਇਹਨੂੰ ਦੇਖ ਦੇਖ ਕੇ, ਕਿਉਂਕਿ ਇਹ ਆਪਦੀਆਂ ਸਟੋਰੀਆਂ ਬਹੁਤ ਜ਼ਿਆਦਾ ਪਾਉਂਦੀ ਆ। ਲੋਕਾਂ ਦਾ ਅੱਕ ਗਿਆ ਹੋਣਾ ਨਾ ਜਿਹੜੇ ਤੈਨੂੰ ਫੋਲੋ ਕਰਦੇ ਨੇ, ਮਾੜਾ ਜਿਹਾ ਦੱਸਿਓ।
ਨਾ ਮੈਂ ਅਸੀਂ ਐਵੇਂ ਆਹ ਵਾਧੂ ਆ ਗੱਲੀ ਸ਼ਲੀ ਨੂੰ ਫੋਲੋ ਨਹੀਂ ਕਰਦੇ।
ਔੜਦਾ ਨਹੀਂ, ਔੜਦਾ ਨਹੀਂ। ਬਾਏ, ਟਾਟਾ। ਕਹਿੰਦੇ ਗਾਇਸ ਫ੍ਰੀ ਦਾ ਕੁਝ ਹੋਰ ਤਾਂ ਨਹੀਂ ਮਿਲਿਆ ਸਾਨੂੰ। ਆਹ ਬਾਲ ਤੇ ਆ ਗਈ ਇੱਥੇ ਬੱਚਿਆਂ ਦੇ ਪਾਰਕ 'ਚ ਹੋਊਗੀ ਕਿਸੇ ਦੀ। ਤੇ ਆਹ ਦੇਖੋ, ਲੋਕ ਕਹਿੰਦੇ ਕਾਮਲੇ ਹੋ ਗਏ ਮੇਰੇ ਵੀਡੀਓ। ਇੱਧਰ ਆ ਕੋਟ ਵੀ ਕਿਸੇ ਦਾ ਫ੍ਰੀ ਪਿਆ ਜੀ, ਲੈ ਕੇ ਜਾਣਾ ਲੈ ਜਾਓ, ਆਪ ਹੀ ਅਗਲੇ ਪਾਸੇ ਫਿਰਦਾ ਰੂ। ਆਹ ਦੇਖੋ, ਛੋਟੇ ਛੋਟੇ ਜਵਾਕ ਵੀ ਨਾ ਇੱਥੇ ਇੰਨੇ ਜ਼ਿਆਦਾ ਐਕਸਪਰਟ ਨੇ।
ਪੈਂਦੀ ਨੀ ਹੁਣ, ਖੜ ਜਾ।
ਜਦੋਂ ਅਸੀਂ ਜਾ ਰਹੇ ਸੀ ਉਦੋਂ ਖੇਡੀ ਜਾ ਰਿਹਾ ਸੀਗਾ ਤੇ ਉਹ ਪੂਰਾ ਵਧੀਆ ਖੇਡ ਰਿਹਾ ਸੀ। ਤੇ ਸਾਨੂੰ ਦੇਖ ਲਓ, ਦੇਖੋ ਲੋਕ ਪਾਗਲ ਹੋ ਚੁੱਕੇ ਨੇ ਮੇਰੇ ਵੀਡੀਓ, ਲੋਕ ਪਾਗਲ ਹੋ ਚੁੱਕੇ ਨੇ ਜਿੱਦਾਂ ਕਿੱਦਾਂ ਕੇ।
ਇਹ ਟਰਾਈ ਪੂਰੀ ਜਾਣੀ
ਉਹ ਦੇਖੋ ਉਧਰਲਾ ਵਿਊ ਮਾੜਾ ਜਿਹਾ ਚੈੱਕ ਕੀਤਾ ਜਾਵੇ। ਹਨੇਰਾ ਹੋ ਗਿਆ ਬਸ। ਨਹੀਂ ਪਈ, ਅਸੀਂ ਤਾਂ ਦੇਖੀ ਨੀ।
ਪੈ ਗਈ।
ਦੁਬਾਰੇ ਦਿਖਾਇਆ ਜਾਵੇ ਮਾੜਾ ਜਿਹਾ।
ਲੈ ਐਡੀ ਹਿੰਮਤ ਨਾਲ ਮੈਂ ਪਾਈ ਹੋਈ।
ਚਲੋ ਗਾਇਸ, ਮੈਂ ਵੀ ਦੇਖ ਲਾਂ ਮਾੜੀ ਮੋਟੀ ਜੀ, ਮੈਂ ਪਾ ਕੇ ਦੇਖਣੀ ਉਹਦੇ ਵਿੱਚ ਪੈਂਦੀ ਹੈ ਕਿ ਨਹੀਂ। ਗਾਇਸ ਜਿੱਦਾਂ ਅਸੀਂ ਇੱਥੇ ਪਲੇ ਕਰ ਰਹੇ ਸੀਗੇ ਤੇ ਉਧਰ ਗਰਾਊਂਡ 'ਚ ਕੁੱਤਾ ਖੇਡੀ ਜਾਂਦਾ ਸੀਗਾ ਬਾਲ ਨਾਲ ਕਿਸੇ ਗੋਰੇ ਦਾ, ਤੇ ਇੰਨੀਆਂ ਸਪੀਡਾਂ ਚੱਕੀਆਂ ਨਾ ਜਿੰਨੀਆਂ ਵੀ ਕਹਿ ਦਊਂ ਬਸ।
ਕਮਾਈ
ਹੁਣ ਅਸੀਂ ਉਧਰੋਂ ਭੱਜ ਕੇ ਆਏ, ਦਮ ਚੜ ਗਿਆ ਮਸਾਂ ਹੀ। ਆਹ ਬਾਲ ਜੀ ਦਾ ਚਾਅ ਕਰਿਆ ਸੀ, ਉਹ ਵਾਲੀ ਦਾ ਖੇਡਦੇ ਸੀ ਮਸਾਂ ਹੀ। ਤੇ ਇੱਧਰ ਮੈਨੂੰ ਫਿਰ ਕੁੱਤਾ ਦਿਖ ਗਿਆ ਖੇਡਦਾ, ਮੈਂ ਕਿਹਾ ਬਸ ਲੈ ਫਿਰ ਉਹ ਲਈ ਬੈਠੀ ਆ ਨਾ,
ਕਮਾਈ ਮਾੜਾ ਕ ਏ
ਮਿੱਟੀ ਨੂੰ ਲੱਕੜਾਂ ਦੇਖੀ।
ਗੋਰੀ ਲਈ ਬੈਠੀ ਆ, ਤੇ ਬਸ ਸਾਡਾ ਹੋ ਜਾਣਾ ਸੀ ਕੰਮ।
ਘੁਮਾ ਦੇ ਮਾੜਾ ਜਿਹਾ। ਬਲੌਕ ਬਣਾਉਣ ਤੇ ਜੋਰਾ ਕਮਾਈ
ਆਹ ਦੇਖ, ਸਾਨੂੰ ਵੀ ਚਾਅ ਸੀ ਜਿੱਦੇ ਹੋ ਪੀਂਘਾਂ ਦੇ ਝੂਟੇ ਲੈ ਕੇ ਆਈਏ। ਹਾਏ ਕਿੰਨਾ ਭਾਰੀ ਆ ਮੁੰਡਿਆ ਤੂੰ।
ਬਾਵਾ ਘੁਮਾ ਦੇ। ਇਹ ਆਪੇ ਘੁੰਮੂਗਾ, ਇੱਕ ਕਰ ਘੁਮਾ ਦੇ।
ਹਾਂ ਮੈਨੂੰ ਪਤਾ ਮੈਂ ਘੁਮਾਉਣੀ ਆ। ਚਲੋ ਗਾਇਸ, ਆਹ ਦੇਖੋ ਗਾਇਸ ਕੀ ਕਰਨਾ ਸੀ ਅਸੀਂ।
ਘੁਮਾ ਫਿਰ ਇਹਨੂੰ। ਤੂੰ ਜਮਾ ਤਾਂ ਆ ਗਈ ਸੀ।
ਹਾਂ ਤੇ ਰਾਜਾ ਆਹ ਦੇਖੋ ਪਾਰਕ ਮਿਲ ਗਿਆ। ਆਹ ਦੇਖੋ ਹਰਕਤਾਂ ਹਰਕਤਾਂ। ਇੱਕ ਉਹ ਇੰਟਰਨੈਸ਼ਨਲ ਕਾਲਿੰਗ ਚੱਲੀ ਜਾਂਦੀ ਆ, ਉਹਦੇ ਝੂਟਾ ਲੈ ਕੇ ਹਟਿਆ ਪਹਿਲਾਂ, ਹੁਣ ਇਹਦੇ ਤੇ ਤਾਹਾਂ ਚੜ ਰਹੇ ਹਾਂ ਅਸੀਂ।
ਮੇਰੀ ਫੋਟੋ ਖਿੱਚੋ, ਵੀਡੀਓ ਬਣਾਓ ਮੇਰੀ।
ਮੈਂ ਤਾਂ ਹਜੇ ਥੋੜਾ ਜਿਹਾ ਘੱਟ ਚੜੀ ਆ, ਕਿਉਂਕਿ ਜੇ ਮੂੰਹ ਫੁੱਟ ਗਿਆ ਬਸ ਫਿਰ।
ਮੇਰੇ ਨਾਲ ਗੱਲ ਕਰਾ ਦੇ ਡੈਡੀ, ਫਿਰ ਮੇਰਾ ਫੋਨ
ਤੇ ਉਹ ਦੇਖੋ ਸਕੂਲ ਦੀਆਂ ਲਾਈਟਾਂ ਲੂਟਾਂ ਲੱਗ ਚੁੱਕੇ।
ਮੇਰਾ ਭਾਈ ਥੱਲੇ ਉਤਰ ਪਰੇ ਹੋ ਜਾ।
ਮੈਂ ਤਾਂ ਕਹਿੰਦੀ ਇਹ ਭੱਜ ਲੋ, ਇਹ ਭੱਜ ਲੋ ਇਹ।
ਉਹ ਦੇਖੋ, ਇਹ ਉਹ ਖੜੀ ਆ ਗੋਰੀ ਲਈ ਗਾ ਕੁੱਤਾ, ਉਹ ਦੇਖ।
ਦੇਖੋ ਗਾਇਸ, ਹੁਣ ਕਮਲੇ ਇਹ ਦੋਨੇ ਲੱਗੇ ਝੂਟੇ ਲੈਣ। ਇਹ ਹੈ ਬਣੀਆਂ ਤੇ ਜਵਾਕਾਂ ਵਾਸਤੇ ਆ। ਤੋੜ ਦੋਗੇ ਤੁਸੀਂ, ਰਹਿਣ ਦੋ, ਕੁਛ ਛੱਡ ਦਿਆ ਕਰੋ ਜਵਾਕਾਂ ਲਈ।
ਤੇ ਉਹ ਵੀ ਸਾਰੇ ਝੂਲੇ
ਹਾਏ, ਉਹ ਜਵਾਕ ਜਿਹਾ ਦੇਖ।
ਕਿੱਥੇ ਆ ਜਵਾਕ ਜਿਹਾ? ਦੇਖ, ਉਹ ਦੇਖੀ, ਦੇਖ ਓਏ, ਤੁਸੀਂ ਡਰਦੇ ਸੀ। ਉਹ ਦੇਖੋ ਉਧਰ ਡੈਡੀ, ਦੇਖ ਉਧਰ। ਇਹ ਇਹ ਡਰਦੀਆਂ ਸੀਗੀਆਂ। ਇਹ ਦੇਖੀ ਜਵਾਕ, ਦੇਖੋ, ਉਹ ਜਮਾ ਟੀਸੇ ਚੜ ਗਿਆ ਮੇਰੇ ਵਾਂਗੂ। ਦੇਖ, ਗੋਰਿਆਂ ਦੇ ਛੋਟੇ ਪੰਜ ਸਾਲਾਂ ਦੀ ਜਵਾਕੜੀ ਆ, ਦੇਖ ਲਾ, ਦੇਖ ਜਵਾਕੜੀ ਇਹਦੇ ਉੱਤੇ ਚੜੀ ਹੋਈ ਆ ਜਮਾ ਟੀਸੇ ਤੇ। ਆਪਾਂ ਡਰਦੇ ਹੁੰਨੇ ਆ, ਐਂ ਟ੍ਰੇਨ ਕਰਦੇ ਜਵਾਕਾਂ ਨੂੰ।
ਦੇਖੋ ਗਾਇਸ, ਘਰੇ ਜਾ ਕੇ ਹਜੇ ਸਫਾਈਆਂ ਕਰਨ ਵਾਲੀਆਂ ਪਈਆਂ ਨੇ, ਪਰ ਇੱਥੇ ਟਾਈਮ ਪਾਸ ਹੋ ਰਿਹਾਗਾ। ਰਾਤ ਹੋ ਜੂ ਮੈਨੂੰ ਲੱਗਦਾ, ਜਾ ਕੇ ਬਸ ਰੋਟੀ ਬਣਾ ਕੇ ਪੈਣਾ ਹੀ ਪਊ। ਤੇ ਆਹ ਸਾਰੇ ਜਵਾਕ ਆਉਣ ਵਾਸਤੇ ਅਸੀਂ ਊਂ ਝੂਟੇ ਜਾਂਦੇ ਆ। ਦੇਖੋ, ਹੁਣ ਰਾਤ ਹੋ ਗਈ ਤਾਂ ਬਾਗੇ ਸਾਰੇ, ਅਸੀਂ ਵੀ ਰਹਿ ਗਏ ਇਕੱਲੇ। ਤੇ ਉਹ ਉੱਪਰ ਚੜਨ ਵਾਲਾ ਜਿਹਦੇ ਅਸੀਂ ਚੜੀ ਬੈਠੇ ਸੀ ਵੀ ਪਹਿਲਾਂ। ਅਸੀਂ ਡਰ ਰਹੇ ਸੀ ਕਿਉਂਕਿ ਠੰਡ ਬਹੁਤ ਜ਼ਿਆਦਾ ਜ਼ਿਆਦਾ ਸੀ, ਵੀ ਐਵੇਂ ਸੀ ਜੇ ਡਿੱਗ ਗਏ ਤਾਂ ਸੱਟ ਵੱਜੂਗੀ, ਪਰ ਉਹ ਜਵਾਕ ਨਹੀਂ ਡਰਦਾ, ਉਹ ਜਮਾ ਟੀਸੀ ਤੇ ਜਾ ਕੇ ਆਇਆ। ਕੀ ਬੇ ਵੱਟ ਵੇ ਹੈ
ਕਿਹਦੀ ਵੱਧ ਉੱਤੇ ਜਾ ਰਹੀ ਹੈ?
ਜਸ਼ਨ ਕੀ, ਜਸ਼ਨ ਦੀ ਚੱਪਲ ਵੀ ਇੱਥੇ ਆ ਰਹੀ ਆ।
ਹੈ ਵੀ ਖਰਾਬ ਵੀ ਤੇ
ਮੈਂ ਦਿੰਨੀ ਆ ਇਹਨਾਂ ਨੂੰ ਝੂਟਾ, ਮੈਨੂੰ ਖੜ ਜਾ, ਇਹਨਾਂ ਨੂੰ ਮੈਨੂੰ ਦੇਣ ਦੇ ਦੋਨਾਂ ਜਾਣੇ। ਜਿਵੇਂ ਅਰਸ਼ ਤੂੰ ਮੈਨੂੰ ਦਿੰਦੀ ਸੀ ਨਾ, ਉਵੇਂ ਤੇਰੇ। ਖੜ ਜਾ, ਖੜ ਜਾ ਅਰਸ਼, ਦੇਖੀ ਦੇਖੀ ਕਹਿੰਦੇ ਇਹਦਾ ਪੋ- ਇਹਦਾ ਟੋਪਾ ਵੀ ਫੜਨ ਦਾ, ਕਿਉਂਕਿ ਇਹਨੇ ਮੇਰਾ ਟੋਪਾ ਫੜਿਆ ਸੀ। ਫੜੀ ਫੋਨ, ਫੜੀ ਫੋਨ, ਇਹਦਾ ਟੋਪਾ ਆ ਦੇ। ਜੇ ਅਰਸ਼ ਮੈਂ ਤੇਰਾ ਟੋਪਾ ਖਿੱਚ ਲਿਆ ਨਾ ਫੜ ਕੇ, ਜਮਾਂ ਐ ਮੂੰਹ ਤੇ ਮੂੰਹ ਡਿੱਗੇਗੀ ਪਿੱਛੇ ਨੂੰ, ਹਨਾ?
ਮੈਂ ਵੀ ਲੈਣਾ।
ਗਾਈਜ਼, ਆਪਾਂ ਇਹਦਾ ਬਦਲਾ ਵੀ ਵੈਸੇ ਲੈ ਸਕਦੇ ਹਾਂ, ਕਿਉਂਕਿ ਇਹਨੇ ਮੇਰੇ ਦੋ ਥੱਪੜ ਮਾਰੇ ਸੀ ਤੇ ਇੱਕ ਥੱਪੜ ਦਾ ਬਦਲਾ ਰਹਿੰਦਾ, ਤੇ ਆਪਾਂ ਹੁਣ ਮਾਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਹਦੇ ਕੰਨ ਤੇ ਟਿਕਾ ਕੇ ਮਾਰੇ।
ਮਨਪ੍ਰੀਤ।
ਚਲੋ ਹੁਣ ਜਾਣਾ ਨਹੀਂ ਘਰੇ, ਸਫਾਈ ਵੀ ਕਰਨੀ ਆ। ਮੈਂ ਮਾੜਾ ਯਾਦ ਦਿਲਾ ਦਾਂ।
ਮੈਂ ਨੀ ਜਾਂਦੀ ਘਰੇ ਅੱਜ, ਹੁਣ ਮੇਰਾ ਜੀ ਨਹੀਂ ਕਰਦਾ ਜਾਣ ਨੂੰ।
ਚਲੋ ਗਾਇਸ, ਇਹਨਾਂ ਨੂੰ ਮੈਂ ਲੈ ਕੇ ਆਨੀ ਆ ਧੱਕੇ ਧੁੱਕੇ ਨਾਲ, ਕਿਉਂਕਿ ਮੈਂ ਲਾਂਡਰੀ ਵੀ, ਮਤਲਬ ਕੱਪੜੇ ਪਾ ਕੇ ਆਈ ਸੀ, ਹੁਣ ਮੈਂ ਕੱਢਣੇ ਵੀ ਆ ਜਾ ਕੇ, ਤੇ ਕੀ ਕਹਿੰਦੇ ਰੋਟੀ ਵੀ ਬਣਾਉਣੀ ਹੈ ਤੇ ਸਫਾਈ ਵੀ ਕਰਨੀ। ਹਾਂ, ਉਹ ਤੇ ਲੈਣਾ ਏ। ਗਾਇਸ, ਹੁਣ ਹੋ ਗਿਆ ਹਨੇਰਾ ਤੇ ਹੁਣ ਆ ਮਤਲਬ ਜੰਗਲ ਵਿੱਚ ਦੀ ਵੀ, ਹਾਏ ਆਪਾਂ ਫਿਰ ਵੀ ਸਹੀ ਰਾਹ ਆ ਗਿਆ ਤੇ ਆ ਠੀਕ ਆ। ਇਧਰੋਂ ਤਾਂ ਇੰਨਾ ਡਰ ਡਰ ਲੱਗ ਰਿਹਾ ਸੀਗਾ, ਹਨੇਰਾ ਵਾਲਾ ਸੀ ਕਿ ਉਹਦੇ ਵੀ ਤਾਂ ਅਰਸ਼ ਆਪਾਂ ਰਾਤ ਨੂੰ ਹੀ ਆਏ ਸੀ।
ਹਨੇਰਾ ਦੇਖ ਕਿੰਨਾ ਹੋ ਰਿਹਾ, ਦੇਖਿਆ ਤਾਂ ਕੁਝ ਦਿੰਦਾ ਤਾਂ ਹੀ ਟਾਰਚ ਲਾ ਕੇ ਅਸੀਂ ਜਾ ਰਹੇ ਹਾਂ।
ਹੁਣ ਵੀ ਡਰ ਜਿਹਾ ਲੱਗ ਰਿਹਾ ਸੀ, ਹੁਣ ਦੀਂਦਾ ਨਹੀਂ ਸੀ। ਇੱਧਰ ਤਾਂ ਬਾਹਲੇ ਗੁੰਮ ਜਾਗਾ, ਬਸ ਇਹਦੇ ਵਿੱਚ ਦੀ ਆ ਗਏ ਹੁਣ।
ਹੈ ਆਪ ਕਿੰਨੇ ਵਜੇ ਤੁਰੇ ਸੀ ਘਰੋਂ?
ਆਪਾਂ ਤੁਰੇ ਸੀ ਚਾਰ ਸਾਢੇ ਚਾਰ ਵਜੇ।
ਹੁਣ ਕਿੰਨਾ ਹੋਇਆ ਟਾਈਮ?
ਜਿੱਦਾਂ ਕਿੱਦਾਂ ਕਿ ਹੁਣ ਵੱਜ ਗਏ ਨੇ, ਪਤਾ ਨਹੀਂ ਕਿੰਨੇ ਵੱਜ ਗਏ ਨੇ।
ਕਿੰਨੇ ਵਜ ਗਏ?
ਆ ਇੱਥੇ ਪਾਣੀ ਆ, ਜੇ ਮੂੰਹ ਮੂੰਹ ਫੱਟ ਗਏ ਨਾ ਬਸ ਚੱਕਣਾ ਵੀ ਨਹੀਂ, ਠਾਉਣਾ ਵੀ ਨਹੀਂ ਤੜਕੇ ਨੂੰ।
ਸਾਡੇ ਛੇ ਵੱਜ ਗਏ ਹੋਣਗੇ ਮੇਰੇ ਹਿਸਾਬ ਨਾਲ, ਦੋ ਘੰਟੇ ਤਾਂ ਹੋ ਹੀ ਗਏ ਹੋਣਗੇ ਆਪਾਂ ਨੂੰ।
ਦੇਖੋ ਗਾਇਸ।
ਛੇ ਵੀਹ ਹੋ ਗਏ, ਬਸ ਸਾਢੇ ਛੇ ਤੇ ਹਾਂ ਦੇਖ ਲਾ।
ਹਾਂ ਵੈਸੇ ਲੱਗਦਾ ਨਹੀਂ, ਲੱਗਦਾ ਐ ਸਾਰੇ ਦਿਨ ਦੇ ਫਿਰਦੇ ਆ ਜਿਵੇਂ। ਆਹ ਦੇਖੋ, ਆਹ ਪੌਲਾ ਜਿੱਦਾਂ
ਫਾਈਨਲੀ ਅਸੀਂ ਪਹੁੰਚ ਗਏ। ਡਰੀ ਜਾਂਦੇ ਸੀ ਵੀ ਜੰਗਲਾਂ ਵਿੱਚ ਦੀ ਕਿਵੇਂ ਜਾਵਾਂਗੇ, ਫਿਰ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਇੱਧਰ ਨੂੰ ਜਾ
ਹੈ।
ਝਰਨਾ ਹੈ ਕੁਦਰਤੀ।
ਹਾਂ ਹਾਂ ਝਰਨਾ ਜੀ ਉਹ ਹੁੰਦਾ ਜੀ ਜਿਹੜਾ ਤਾਹਾਂ ਤੋਂ ਬਹਿੰਦਾ ਹੁੰਦਾ ਜੀ।
ਕੁੜੀਏ।
ਬਸ ਬਸ, ਭੱਜ ਲਾ,
ਬਸ
ਭੱਜ ਲਾ, ਹਾਏ ਹਾਏ, ਕਿੱਧਰ ਨੂੰ ਚੱਲੀਏ? ਇੱਧਰ ਜਾਣਾ। ਗਾਇਜ਼ ਉੱਥੇ ਹੈਗਾ ਸੀ ਕੁਛ ਜਾਨਵਰ ਸੀਗਾ, ਜਾਨਵਰ ਲੰਘਿਆ ਇਹਦਾ ਮੂਹਰੋਂ ਕੋਈ ਰਕੂਨ ਰਕਾਨ ਹੀ ਹੋਣਾ ਸ਼ਾਇਦ।
ਡਰ ਗਈ ਮਨਪ੍ਰੀਤ,
ਕੀ ਲੰਘਿਆ?
ਮਨਪ੍ਰੀਤ ਡਰ ਗਈ।
ਜਾਨਵਰ ਲੰਘਿਆ ਇਹਦੇ ਮੂਹਰੋਂ ਦੀ, ਤੈਨੂੰ ਪਤਾ ਲੱਗਿਆ? ਤੈਨੂੰ ਨਹੀਂ ਪਤਾ, ਅਸੀਂ ਦੋਨਾਂ ਨੇ ਦੇਖਿਆਗਾ, ਪਰ ਉਹਨੇ ਸਪੀਡ ਵਾਹਵਾ ਚੱਕੀ ਹੋਈ ਸੀ, ਛੋਟਾ ਹੀ ਸੀ।
ਹਾਂ।